ਜਦ ਸ਼ਰਾਬ ਰੇੜ੍ਹਦਾ ਏ, ਦਾਦਾ ਸਮਝਾਉਂਦਾ ਨਹੀਂ ਮੰਨਦਾ, ਦਾਦੀ ਸਮਝਾਉਂਦੀ ਨਹੀਂ ਮੰਨਦਾ, ਡੈਡੀ ਸਮਝਾਉਂਦਾ ਨਹੀਂ ਮੰਨਦਾ, ਮੰਮੀ ਸਮਝਾਉਂਦੀ ਨਹੀਂ ਮੰਨਦਾ, ਘਰ ਵਾਲੀ ਸਮਝਾ ਸਮਝਾ ਕੇ ਥੱਕ ਗਈ, ਨਹੀਂ ਮੰਨਦਾ। ਘਰ ਵਾਲੀ ਆ ਗਈ। ਇੱਕ ਦਿਨ ਹਜੇ ਚਾਹ ਚੂਹ ਪੀ ਕੇ ਘਰੋਂ ਤੜਕੇ ਨਿਕਲਣ ਈ ਲੱਗਾ ਸੀਗਾ ਤੇ ਘਰ ਵਾਲੀ ਨੇ ਫੜਾ ਲਿਆ ਪਿੱਛਾ। ਕਹਿੰਦੀ, ਗੱਲ ਸੁਣ ਲਾ, ਕਹਿੰਦੀ, ਚੱਲਿਆ ਤਾਂ ਹੈਗਾ, ਕਹਿੰਦੀ, ਜੇ ਅੱਜ ਡੱਫ ਗਿਆ ਨਾ ਤੇ ਹਿਸਾਬ ਲਾ ਲਈਂ। ਕਹਿੰਦੀ ਉਹਨੂੰ ਵੀ ਸ਼ਰਮ ਜਿਹੀ ਆ ਗਈ, ਕਹਿੰਦਾ, ਯਾਰ ਆਹੋ ਯਾਰ, ਮੇਰਾ ਨਿੱਤ ਕੁੱਤੇ ਖਾਣੀ ਹੁੰਦੀ ਐ ਤੇ ਮੈਂ ਛੱਡਦਾ ਕਿਉਂ ਨਹੀਂ? ਨਿੱਤ ਹੁੰਦੀ ਐ, ਛੱਡ ਦੂੰਗਾ। ਤੇ ਉਹਨੇ ਸੋਚਿਆ ਛੱਡ ਦੇਣੇ ਯਾਰ। ਕਹਿੰਦਾ ਲੈ, ਕਹਿੰਦਾ ਯਾਰ ਹੁਣ ਤੇਰੀ ਸਹੁੰ ਲੱਗੇ, ਕਹਿੰਦਾ ਯਾਰ, ਕਹਿੰਦਾ ਅੱਜ ਤੋਂ ਬਾਅਦ ਪੀਂਦਾ ਨਹੀਂ। ਖੇਤ ਜਾ ਵੜਿਆ, ਖੇਤ ਜਾ ਵੜਿਆ ਤੇ ਸ਼ਾਮੀਂ ਜਿਹੇ ਹਜੇ ਘਰੇ ਪਿੰਡ ਐਂਟਰੀ ਕੀਤੀ ਸੀ ਤੇ ਪਿੱਛੋਂ ਫੋਨ ਆ ਗਿਆ। ਫੋਨ ਆ ਗਿਆ, ਕਹਿੰਦਾ, ਜੈਲਿਆ ਕਿੱਥੇ ਓਏ? ਕਹਿੰਦਾ, ਯਾਰ ਮੈਂ ਖੇਤੋਂ ਆਇਆ, ਬਸ ਘਰੇ ਪਿੰਡ ਪਹੁੰਚਿਆ ਹੀ ਆਂ। ਕਹਿੰਦਾ, ਸ਼ਦਾਈਆ ਤੈਨੂੰ WhatsApp ਤੇ ਕਾਰਡ ਭੇਜਿਆ ਸੀ, ਕਹਿੰਦਾ ਅੱਜ ਤੇਰੇ ਭਤੀਜੇ ਦਾ ਬਰਥਡੇ ਐ, ਤੂੰ ਆਇਆ ਨਹੀਂ? ਕਹਿੰਦਾ, ਅਸੀਂ ਤਾਂ ਪੈਗ ਪੁੱਗ ਲਾਈ ਜਾਂਦੇ। ਤੇ ਕਹਿੰਦਾ, ਆਹੋ ਯਾਰ ਮੈਂ ਭੁੱਲ ਗਿਆ। ਕਹਿੰਦਾ, ਮੈਂ ਆ ਤਾਂ ਜਾਨਾ ਬਾਈ, ਕਹਿੰਦਾ ਮੈਂ ਪੈਗ ਵੀ ਪੀਣਾ ਨਹੀਂ ਗਾ। ਕਹਿੰਦਾ, ਸਹੁੰ ਪਈ ਐ? ਕਹਿੰਦਾ, ਸਹੁੰ ਵੀ ਪਈ ਐ ਕਿ ਵੈਸੇ ਵੀਰਵਾਰ ਅੱਜ, ਕਹਿੰਦਾ ਤੇ ਕਹਿੰਦਾ ਪੀਣਾ ਨਹੀਂ। ਉਹ ਵੀ ਕਹਿੰਦਾ ਸ਼ਰਾਰਤੀ ਹੁੰਦੇ, ਤੈਨੂੰ ਪਤਾ ਜਿਹੜੇ ਹਾਣੀ ਦੇ ਦੋਸਤ ਹੁੰਦੇ। ਕਹਿੰਦੇ, ਆਏ ਤੂੰ ਨਾ ਪੀਵੀਂ। ਤੇ ਟੇਬਲ ਤੇ ਬਹਿ ਗਏ। ਹੁਣ ਤੜਕੇ ਸਹੁੰ ਪਈ ਤਾਜੇ ਤਾਜੇ ਦੀ। ਤੇ ਉਹਨਾਂ ਨੇ ਪੁੱਛਿਆ, ਕਹਿੰਦੇ ਵੀ ਪਾਈਏ ਪੈਗ ਤੇਰਾ? ਕਹਿੰਦਾ, ਨਾ, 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 ਨਾ। ਕਹਿੰਦਾ ਵੀਰਵਾਰ ਆ, ਕਹਿੰਦਾ ਯਾਰ, ਤੇ ਕਹਿੰਦਾ ਵੀ ਆਪਣਾ ਸਹੁੰ ਪਈ ਮੈਂ। ਤੇ ਚਲੋ ਉਹਨਾਂ ਨੇ ਦੋ ਤਿੰਨ ਇੱਕ ਪੈਗ ਕੀਤਾ, ਨਹੀਂ ਪੀਤੀ ਉਹਨੇ। ਹੁਣ ਜਿਹੜਾ ਪੀਣ ਵਾਲਾ ਬੰਦਾ ਐ ਜਾਂ ਜਿਹੜਾ ਵੀ ਨਸ਼ਾ ਕਰਦਾ ਐ, ਉਹਦੇ ਸਾਹਮਣੇ ਕੋਈ ਉਹ ਬੰਦਾ ਪੀਂਦਾ ਹੋਵੇ, ਸ਼ਰਾਬ ਪੀਂਦਾ ਹੋਵੇ ਜਾਂ ਬੀੜੀ ਸਿਗਰਟ ਜਾਂ ਜਰਦਾ ਜੋ ਵੀ ਐ ਨਾ, ਤੇ ਉਹ ਤੋਂ ਫਿਰ ਜਰਿਆ ਨਹੀਂ ਜਾਂਦਾ। ਉਹਨਾਂ ਨੇ ਦੋ ਤਿੰਨ ਇੱਕ ਪੈਗ ਕੀਤਾ, ਨਹੀਂ, ਨਾਂਹ ਨੂੰਹ ਜਿਹੀ ਕਰਤੀ। ਤੇ ਚੌਥਾ ਪੈਗ ਜਦੋਂ ਪਾਉਣ ਲੱਗੇ, ਉਧਰੋਂ ਸੂਰਜ ਡੁੱਬ ਗਿਆ, ਬੜਾ ਹਨੇਰਾ ਜਿਹਾ ਹੋ ਗਿਆ। ਜਦੋਂ ਚੌਥਾ ਪਾਉਣ ਲੱਗੇ, ਕਹਿੰਦਾ, ਪਾ ਲਓ ਫਿਰ ਮੇਰਾ ਵੀ। ਕਹਿੰਦਾ, ਹੁਣ ਤਾਂ ਬੇਬੇ ਨੇ ਚਿਰਾਗ ਵੀ ਲਾਤੇ ਹੋਣੇ। ਸ਼ਰਾਬੀ ਹੋ ਕੇ ਫੇਰ ਘਰੇ ਆ ਗਿਆ। ਘਰ ਵਾਲੀ ਕਹਿੰਦੀ, ਆ ਗਿਆ ਫੇਰ ਡੱਫ ਗਿਆ। ਕਹਿੰਦਾ, ਗੱਲ ਸੁਣ, ਕਹਿੰਦਾ, ਬਾਹਲੀਆਂ ਗੱਲਾਂ ਜਿਹੀਆਂ ਨਾ ਕਰ, ਕੇਰਾਂ ਬਾਂਹ ਜਿਹੀ ਤੇ ਫੜ ਕੇ ਪਾ ਲਾ ਭੈਣ ਬਣ ਕੇ ਸਵੇਰੇ।
ਵੇ ਤੂੰ ਫੇਰ ਉਹੀ ਗੱਲ ਕੀਤੀ, ਫਿਰਦਾ ਫੇਰ ਸੋਹਣਿਆ ਪੀਤੀ। ਵੇ ਤੂੰ ਫੇਰ ਉਹੀ ਗੱਲ ਕੀਤੀ, ਫਿਰਦਾ ਫੇਰ ਸੋਹਣਿਆ ਪੀਤੀ। ਸਹੁੰ ਮੇਰੀ ਖਾਧੀ ਤੜਕੇ ਵੇ। ਘਰੇ ਤਾਂ ਲੜਾਈ ਪੈਂਦੀ ਏ ਤੇਰੀ, ਰੋਜ਼ ਲੜਾਈ ਪੈਂਦੀ ਏ ਤੇਰੀ, ਲੜਾਈ ਪੈਂਦੀ ਏ ਤੇਰੀ ਦਾਰੂ ਕਰਕੇ ਵੇ।
ਕਹਿੰਦੀ ਵੇ ਤੂੰ ਫੇਰ ਉਹੀ ਗੱਲ ਕੀਤੀ, ਫਿਰਦਾ ਫੇਰ ਸੋਹਣਿਆ ਪੀਤੀ। ਕਹਿੰਦੀ ਸਹੁੰ ਮੇਰੀ ਖਾਧੀ ਤੜਕੇ ਵੇ। ਕਹਿੰਦੀ ਘਰੇ ਨਿੱਤ ਲੜਾਈ ਪੈਂਦੀ ਤੇਰੀ ਦਾਰੂ ਕਰਕੇ ਵੇ।
ਠੀਕ ਹੈ ਨਾ, ਮੈਂ ਐਂ ਕਰਦਾ। ਆ ਬਾਲਾ ਬਾਂਹ ਤੂੰ ਮੈਨੂੰ ਫੜ ਕੇ ਨੀ ਆਪਾਂ ਗੱਲ ਕਰਾਂਗੇ ਤੜਕੇ। ਆ ਬਾਲਾ ਬਾਂਹ ਤੂੰ ਮੈਨੂੰ ਫੜ ਕੇ ਨੀ ਆਪਾਂ ਗੱਲ ਕਰਾਂਗੇ ਤੜਕੇ। ਨੀ ਵੱਧਦੀ ਡੋਲਿਆਂ ਨਾ ਕਰਨੀ, ਜਿਹੜੀ ਰਾਤ ਵਾਲੀ ਵਧੀ ਹੁੰਦੀ ਆ ਉਹ ਡੋਲਿਆਂ ਨਾ ਕਰਨੀ। ਓਏ ਤੂੰ ਪੀਤੀ ਹੁੰਦੀ ਜੱਟ ਦੇ ਮੂਹਰੇ, ਪੀਤੀ ਹੁੰਦੀ ਜੱਟ ਦੇ ਮੂਹਰੇ, ਪੀਤੀ ਹੁੰਦੀ ਜੱਟ ਦੇ ਮੂਹਰੇ ਬੋਲਿਆ ਨਾ ਕਰਨੀ ਓਏ।
ਵੇ ਤੂੰ ਫੇਰ ਉਹੀ ਗੱਲ ਕੀਤੀ ਫਿਰਦਾ ਫੇਰ ਸੋਹਣਿਆ ਪੀਤੀ। ਵੇ ਤੂੰ ਫੇਰ ਉਹੀ ਗੱਲ ਕੀਤੀ ਫਿਰਦਾ ਫੇਰ ਸੋਹਣਿਆ ਪੀਤੀ, ਸਹੁੰ ਮੇਰੀ ਖਾਧੀ ਤੜਕੇ ਵੇ। ਕਰਨੇ ਤੇ ਲੜਾਈ ਪੈਂਦੀ ਏ ਤੇ ਰੋਜ਼ ਲੜਾਈ ਪੈਂਦੀ ਏ ਤੇਰੀ, ਕਰਨੇ ਤੇ ਲੜਾਈ ਪੈਂਦੀ ਏ ਤੇਰੀ ਦਾਰੂ ਕਰਕੇ ਵੇ।
ਬਾਲਾ ਬਾਂਹ ਤੂੰ ਮੈਨੂੰ ਫੜ ਕੇ ਨੀ ਆਪਾਂ ਗੱਲ ਕਰਾਂਗੇ ਤੜਕੇ। ਬਾਲਾ ਬਾਂਹ ਤੂੰ ਮੈਨੂੰ ਫੜ ਕੇ ਨੀ ਆਪਾਂ ਗੱਲ ਕਰਾਂਗੇ ਤੜਕੇ, ਵੱਧਦੀ ਡੋਲਿਆਂ ਨਾ ਕਰਨੀ। ਬਾਜੀ ਪੀਤੀ ਹੁੰਦੀ ਜੱਟ ਦੇ ਮੂਹਰੇ ਬੋਲਿਆ ਨਾ ਕਰਨੀ। ਪੀਤੀ ਹੁੰਦੀ ਜੱਟ ਦੇ ਮੂਹਰੇ ਬੋਲਿਆ ਨਾ ਕਰਨੀ। ਪੀਤੀ ਹੁੰਦੀ ਜੱਟ ਦੇ ਮੂਹਰੇ ਬੋਲਿਆ ਨਾ ਕਰਨੀ ਓਏ।
ਛੱਡੀਂ ਨਾ ਜੇ ਢੋਲਾ ਵੇ ਮੈਂ ਚਲੀ ਜਾਊਂਗੀ ਪੇਕੇ। ਘਰ ਉਜੜ ਜੂ ਤੇਰਾ ਵੇ ਫਿਰ ਬੈਠਾ ਰਹੀਂ ਤੂੰ ਠੇਕੇ। ਛੱਡੀਂ ਨਾ ਜੇ ਢੋਲਾ ਵੇ ਮੈਂ ਜਾਊਂਗੀ ਪੇਕੇ। ਘਰ ਉਜੜ ਜੂ ਤੇਰਾ ਵੇ ਫਿਰ ਬੈਠਾ ਰਹੀਂ ਤੂੰ ਠੇਕੇ। ਘਰ ਉਜੜ ਜੂ ਤੇਰਾ ਵੇ ਫਿਰ ਬੈਠਾ ਰਹੀਂ ਤੂੰ ਠੇਕੇ। ਭਾਵੇਂ ਲੈ ਪੰਚਾਇਤਾਂ ਆਵੀਂ, ਭਾਵੇਂ ਪੈਰਾਂ ਨੂੰ ਹੱਥ ਲਾਵੀਂ, ਭਾਵੇਂ ਲੈ ਪੰਚਾਇਤਾਂ ਆਵੀਂ, ਭਾਵੇਂ ਪੈਰਾਂ ਨੂੰ ਹੱਥ ਲਾਵੀਂ, ਹੁਣ ਤੇਰੇ ਕੰਨ ਨਾ ਸਰਕੇ ਵੇ। ਕੰਨੇ ਤੇ ਲੜਾਈ ਪੈਂਦੀ ਏ ਤੇ ਲੜਾਈ ਪੈਂਦੀ ਏ ਤੇਰੀ, ਕੰਨੇ ਤੇ ਲੜਾਈ ਪੈਂਦੀ ਏ ਤੇਰੀ ਦਾਰੂ ਕਰਕੇ ਵੇ।
ਹਾਏ ਨੀ ਸੁਰਖੀ ਪਾਊਡਰ ਸੂਟ ਮੈਂ ਤੈਨੂੰ ਬਹੁਤ ਜ਼ਰੂਰੀ। ਓਏ ਆਥਣੇ ਮੁਰਗਾ ਸ਼ੁਰਗਾ ਬੋਤਲ ਮਰਦਾਂ ਦੀ ਮਜਬੂਰੀ।
ਆ ਸੁਰਖੀ ਪਾਊਡਰ ਸੂਟ ਨਵੇਂ ਜਿਵੇਂ ਤੈਨੂੰ ਬਹੁਤ ਜ਼ਰੂਰੀ। ਆ ਸੁਰਖੀ ਪਾਊਡਰ ਸੂਟ ਨਵੇਂ ਜਿਵੇਂ ਤੈਨੂੰ ਬਹੁਤ ਜ਼ਰੂਰੀ। ਓਏ ਹੱਥ ਨੀ ਮੁਰਗਾ ਸ਼ੁਰਗਾ ਬੋਤਲ ਭਰਦਾ ਨੀ ਮਜਬੂਰੀ। ਓਏ ਤੇਰੇ ਬੋਲ ਪਗਾ ਤੇ ਕੱਢੇ ਨੀ ਮੈਂ ਵੀਰ ਤੇ ਮੈਂ ਛੱਡੇ। ਲੜਾਈ ਟੋਲਿਆਂ ਨਾਲ ਕਰਨੀ। ਓਏ ਬਿੱਦੀ ਹੁੰਦੀ ਜੱਟ ਦੇ ਮੂਹਰੇ ਬੋਲਿਆ ਨਾ ਕਰੀਂ। ਬਿੱਦੀ ਹੁੰਦੀ ਜੱਟ ਦੇ ਮੂਹਰੇ ਬੋਲਿਆ ਨਾ ਕਰੀਂ। ਬਿੱਦੀ ਹੁੰਦੀ ਜੱਟ ਦੇ ਮੂਹਰੇ ਬੋਲਿਆ ਨਾ ਕਰਨੀ ਓਏ।
ਮੰਨੀ ਨਾ ਜੇ ਮੇਰੀ ਇਹ ਮਸਲਾ ਹੋ ਜੂ ਭਾਰਾ। ਰੋਟੀ ਵੱਲੋਂ ਟਕੇ ਬਣਦਾ ਫਿਰੀਂ ਸ਼ਰੀਫ ਦਿਲਦਾਰਾ। ਮੰਨੀ ਨਾ ਜੇ ਮੇਰੀ ਇਹ ਹੋ ਜੂ ਭਾਰਾ। ਰੋਟੀ ਵੱਲੋਂ ਟਕੇ ਬਣਦਾ ਸ਼ਰੀਫ ਦਿਲਦਾਰਾ। ਰੋਟੀ ਵੱਲੋਂ ਟਕੇ ਬਣਦਾ ਫਿਰੀਂ ਸ਼ਰੀਫ ਦਿਲਦਾਰਾ।
ਕਾਹਨੂੰ ਹਿੱਲ ਜੇ ਗਏ? ਉਹ ਨਹੀਂ, ਹਵਾ ਹੀ ਗਈ, ਚੰਗਾ ਹੋ ਗਿਆ ਸਮਾਂ। ਆਪੇ ਕਹਿੰਦੇ ਗਰਮੀ ਹੈ, ਰੱਬ ਨੇ ਹਵਾ ਛੱਡ ਦਿੱਤੀ। ਹਵਾ ਹੀ ਆਈ ਹੈ ਨਾ, ਮੀਂਹ ਵੀ ਪਾਥੀਆਂ ਭਿੱਜਣ। ਹੈਂ? ਬਾਈ ਬਾਈ, ਕੋਈ ਗੱਲ ਨਹੀਂ।